ਬਥੇਰੀ ਦੁਨੀਆ ਅੰਮ੍ਰਿਤ ਵੇਲੇ ਸੁੱਤੀ ਰਹਿ ਜਾਂਦੀ ਹੈ, ਸੁੰਨੇ ਪਏ ਹੁੰਦੇ ਨੇ ਗੁਰਦੁਆਰੇ, ਦੋ ਬੰਦੇ ਨਹੀਂ ਮਿਲਦੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਖੇਡ ਤੇ ਸਾਰੀ ਅੰਮ੍ਰਿਤ ਵੇਲੇ ਦੀ ਹੈ। ਜਿਹੜੀ ਤੁਸੀਂ ਗੁਰਬਾਣੀ ਵਿਚਾਰ ਸੁਣ ਰਹੇ ਹੋ ਇਸ ਸਮੇਂ ਦੀ ਨਹੀਂ ਹੈ, ਅੰਮ੍ਰਿਤ ਵੇਲੇ ਦੀ ਹੈ। ਜਿਵੇਂ ਮੌਸਮ ਦੇ ਮੁਤਾਬਕ ਬੀਜ ਬੀਜੀਦਾ ਹੈ ਨਾ, ਪਰਮਾਤਮਾ ਦੀ ਵਿਚਾਰ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਦਿਮਾਗ ਤਾਜ਼ਾ ਹੁੰਦਾ ਹੈ, ਸਰੀਰ ਸੁਫੁਰਤ ਹੁੰਦਾ ਹੈ। ਉਸ ਵਕਤ ਹਿਰਦੇ ਦੀ ਧਰਤੀ ਇਸ ਢੰਗ ਨਾਲ ਬਣੀ ਹੁੰਦੀ ਹੈ, ਸੁਣੀ ਹੋਈ ਗੱਲ ਹਿਰਦਾ ਮੰਨਣ ਨੂੰ ਰਾਜ਼ੀ ਹੋ ਜਾਂਦਾ। ਪਰ ਉਦੋਂ ਤੇ ਸੁੱਤੇ ਰਹਿ ਗਏ ਜਾਂ ਉਦੋਂ ਕਿਸੇ ਹੋਰ ਕੰਮਾਂ ਵਿੱਚ ਪ੍ਰਵਿਰਤ ਹੋ ਗਏ, ਵਕਤ ਹੀ ਕੋਈ ਨਹੀਂ। ਧਨ ਕਮਾਉਣ ਲਈ ਵਕਤ ਵੀ ਹੈ, ਉਦਮ ਵੀ ਹੈ। ਧਰਮ ਕਮਾਉਣ ਲਈ ਵਕਤ ਵੀ ਕੋਈ ਨਹੀਂ, ਉਦਮ ਵੀ ਨਹੀਂ ਹੈ। ਪਰਿਵਾਰ ਲਈ, ਪਰਿਵਾਰ ਦੀ ਪਾਲਣਾ ਲਈ ਉਦਮ ਵੀ ਹੈ, ਵਕਤ ਵੀ ਹੈ। ਨਿਰੰਕਾਰ ਦੀ ਪ੍ਰਾਪਤੀ ਲਈ ਨਾ ਉਦਮ ਹੈ, ਨਾ ਵਕਤ ਹੈ। ਕਿਉਂ? ਜੋ ਮੇਰੀ ਸਮਝ ਦੇ ਚ ਨਹੀਂ ਹੈ ਤੇ ਸਮਝ ਮੇਰੀ ਪ੍ਰਭਾਵਿਤ ਨਹੀਂ ਹੈ, ਮੇਰਾ ਹਿਰਦਾ ਉਸ ਦੀ ਮੰਗ ਨਹੀਂ ਕਰਦਾ। ਔਰ ਜਿਸ ਨੂੰ ਮੇਰਾ ਹਿਰਦਾ ਮੰਗ ਨਹੀਂ ਕਰਦਾ, ਮਨ ਬਾਰ ਬਾਰ ਯਾਦ ਵੀ ਨਹੀਂ ਕਰਦਾ। ਤੇ ਜੋ ਮੇਰੀਆਂ ਯਾਦਾਂ ਦੇ ਚ ਨਹੀਂ ਹੈ, ਉਹਦੀ ਪ੍ਰਾਪਤੀ ਲਈ ਇਹ ਸਰੀਰ ਉਦਮ ਵੀ ਨਹੀਂ ਕਰਦਾ, ਭੱਜਦਾ ਦੌੜਦਾ ਨਹੀਂ, ਪਿਆ ਰਹੇਗਾ। ਮੇਰੀ।